ਮੈਂ ਸਾਈਨ ਨਹੀਂ ਜੇ ਕਰਕੇ ਦੇਣੇ, ਜੋ ਮਰਜ਼ੀ ਕਰ ਲਓ। ਤੁਸੀਂ ਮੈਨੂੰ ਜਾਣਦੇ ਨਹੀਂ, ਮੇਰਾ ਤੁਹਾਡਾ ਵਾਹ ਨਹੀਂ ਪਿਆ। ਤੁਸੀਂ ਮੈਨੂੰ ਜਾਣਦੇ ਨਹੀਂ, ਮੇਰਾ ਤੁਹਾਡਾ ਵਾਹ ਨਹੀਂ ਪਿਆ। ਤੁਸੀਂ ਮੈਨੂੰ ਜਾਣਦੇ ਨਹੀਂ, ਮੇਰਾ ਤੁਹਾਡਾ ਵਾਹ ਨਹੀਂ ਪਿਆ।
Batala ਦੇ SHO ਪ੍ਰਭਜੋਤ ਸਿੰਘ ਨੂੰ ਵੇਖ ਲੈਣ ਦੀਆਂ ਧਮਕੀਆਂ ਦੇ ਰਿਹਾ ਇਹ ਸ਼ਖਸ ਸ਼ਿਵ ਸੈਨਾ ਹਿੰਦੁਸਤਾਨ ਦਾ ਆਗੂ ਹੈ।
ਮੈਂ ਸਾਈਨ ਨਹੀਂ ਜੇ ਕਰਕੇ ਦੇਣੇ, ਜੋ ਮਰਜ਼ੀ ਕਰ ਲਓ। ਤੁਸੀਂ ਮੈਨੂੰ ਜਾਣਦੇ ਨਹੀਂ, ਮੇਰਾ ਤੁਹਾਡਾ ਵਾਹ ਨਹੀਂ ਪਿਆ, ਪਹਿਲੀ ਵਾਰੀ ਪਿਆ ਵਾ।
ਇਸ ਤੋਂ ਵੱਧ ਹੋਰ ਕੀ ਹੋ ਸਕਦਾ ਹੈ ਕਿ ਪੁਲਿਸ ਅਤੇ ਮੀਡੀਆ ਨੇ ਮੌਕੇ ਤੋਂ ਜੂਏ ਦੇ ਪੂਰੇ ਦ੍ਰਿਸ਼ ਨੂੰ ਕੈਮਰੇ ਵਿੱਚ ਕੈਦ ਕੀਤਾ, ਪਰੰਤੂ ਬਾਵਜੂਦ ਇਸ ਦੇ ਸ਼ਿਵ ਸੈਨਾ ਦੇ ਇਹ ਆਗੂ ਖੁਦ ਨੂੰ ਬੇਕਸੂਰ ਦੱਸ ਕੇ ਪੁਲਿਸ ਉੱਤੇ ਧੱਕਾ ਕਰਨ ਦਾ ਦੋਸ਼ ਮੜ੍ਹ ਰਿਹਾ ਹੈ।
ਧੱਕੇਸ਼ਾਹੀ ਤੇ ਕੀ ਕੀਤੀ ਦੱਸੋ?
ਨਹੀਂ ਯਾਰ, ਕਾਪੀ ਕਿੱਥੋਂ ਆਈ ਸੀ ਦੱਸੋ? ਧੱਕੇ ਸ਼ਾਹੀ ਦੀ ਆਪਣੇ ਕੋਲ ਲਿਆਂਦੀ ਨਹੀਂ, ਕਿੱਥੋਂ ਲਿਆਂਦੀ ਸਾਨੂੰ ਕੀ ਪਤਾ।
ਕਿਹੜੀ ਧੱਕੇਸ਼ਾਹੀ ਹੈ? ਮੈਨੂੰ ਕੀ ਪਤਾ? ਅੱਛਾ ਲਓ ਜੀ, ਦੱਸੋ, ਆ ਮੀਡੀਆ ਖਲੋਤਾ ਸਾਹਮਣੇ, ਪੁੱਛ ਲਓ।
ਕੋਈ ਗੱਲ ਨਹੀਂ, ਨਾਲ ਹੀ ਲੈ ਕੇ ਆਇਓ ਤੁਸੀਂ।
ਕੀ ਨਾਲ ਨਾਲ ਲੈ ਕੇ ਨਾਲ ਲੈ ਕੇ ਮੀਡੀਆ ਤੇ ਆਪਣੇ ਆਪ ਆ ਜਾਂਦਾ।
ਤੁਸੀਂ ਨਾਲ ਲੈ ਕੇ ਆਇਓ ਸਾਰਿਆਂ ਨੂੰ। ਆਹੋ, ਮੀਡੀਆ ਤੁਸੀਂ ਨਾਲ ਲੈ ਕੇ ਆਇਓ, ਤੁਹਾਨੂੰ ਇਹ ਦੱਸ ਦਈਏ।
ਆਏ ਨਹੀਂ, ਤੁਹਾਨੂੰ ਕੀ ਲੋੜ ਹੈ ਮੀਡੀਆ ਤੋਂ? ਤੁਹਾਡੇ ਕੋਲ ਵੇਲ ਹੀ ਨਹੀਂ।
ਇਸ ਦੌਰਾਨ ਪੁਲਿਸ ਅਤੇ ਸ਼ਿਵ ਸੈਨਾ ਆਗੂ ਵਿਚਾਲੇ ਹੋਈ ਬਹਿਸਬਾਜ਼ੀ ਦਾ ਪੂਰਾ ਦ੍ਰਿਸ਼ ਤੁਹਾਨੂੰ ਵਿਖਾਉਂਦੇ ਹਾਂ।
ਪੁੱਛ ਕੇ ਆਉਣਾ, ਪੁੱਛ ਕੇ ਆਇਆ ਕਰੋ ਇਸ ਦਫ਼ਤਰ 'ਚ।
ਕਹਿਣ ਦੇ ਤੁਹਾਨੂੰ ਚੋਰ ਆਪਾਂ ਚੋਰ ਥੋੜਾ ਕਹਿਣ ਆਪਾਂ ਚੋਰ ਥੋੜਾ।
ਸਮਝਦੇ ਨਹੀਂ ਮੇਰੀ ਗੱਲ?
ਤਾਸ਼ ਨਾਲ ਪੈਸੇ ਚੱਲਣ ਦੇ ਦਾ ਮਤਲਬ ਕੀ ਹੈ?
ਕਰ ਲੈਂਦੇ ਹਾਂ ਤੁਹਾਡੇ ਨਾਲ ਗੱਲ।
ਤਾਸ਼ ਨਾਲ ਪੈਸੇ ਚੱਲਣ ਦੇ ਦਾ ਮਤਲਬ ਕੀ?
ਮੈਂ ਕਿਹਾ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ, ਦਫ਼ਤਰ ਆਇਓ ਤੁਸੀਂ ਸਾਡੇ ਕੋਲ।
ਤਾਸ਼ ਨਾਲ ਪੈਸੇ ਤਾਸ਼ ਨਾਲ ਪੈਸੇ ਚੱਲਣ ਦੇ, ਨਹੀਂ, ਤਾਸ਼ ਨਾਲ ਪੈਸੇ ਲੱਗਣ ਦੇ।
ਪਤਾ ਸੀ ਕੌਣ ਆ ਤੁਸੀਂ, ਤੁਹਾਡਾ ਸਾਡਾ ਵਾਹ ਕੋਈ ਨਹੀਂ ਗਾ।
ਨਹੀਂ ਤਾਸ਼ ਨਾਲ ਨਹੀਂ ਤਾਸ਼ ਨਾਲ ਪੈਸੇ ਚੱਲਣ ਦੇ ਇਹਦਾ ਮਤਲਬ ਕੀ?
ਆਏ ਪਹਿਲੀ ਵਾਰ। ਮੈਂ ਕਿਹਾ ਪ੍ਰਭੂ ਜੀ, ਮੇਰੀ ਗੱਲ ਸੁਣ ਲਵੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਹਾਡਾ ਕੰਮ ਸੀ ਸਾਨੂੰ ਬੁਲਾਉਣਾ।
ਹਾਂਜੀ, ਤਾਸ਼ ਨਾਲ ਪੈਸੇ ਚੱਲਣ ਦੇ ਇਹਦਾ ਮਤਲਬ ਕੀ ਹੁੰਦਾ? ਬੁਲਾਉਣਾ ਕੋਈ ਮੈਂ ਬੁਲਾਉਣਾ, ਮੈਂ ਕਿਤੇ ਬੁਲਾ ਕੇ ਤੁਸੀਂ ਦੱਸੋਗੇ ਮੈਂ ਤਾਸ਼ ਨਾਲ ਪੈਸੇ ਖੇਡਣ ਡਿਆ?
ਹਾਂ, ਕੌਣ ਕਹਿੰਦਾ ਇੱਥੇ ਅਸੀਂ ਜੋ ਮਰਜ਼ੀ ਕਰੀ ਜਾਂਦੇ ਹਾਂ।
ਆਹ ਕੀ ਹੈ? ਨਹੀਂ ਲੈ, ਜੋ ਮਰਜ਼ੀ ਲੈ, ਇਹ ਪਬਲਿਕ।
ਤੁਸੀਂ ਚੁੱਪ ਕਰੋ ਅੱਜ। ਆ ਮੋਬਾਈਲ ਦਿਓ, ਮੋਬਾਈਲ ਨਹੀਂ ਮੋਬਾਈਲ ਦਿਓ ਨਾ।
ਚਲੋ ਚਲੋ ਆਓ ਜੀ, ਮੋਬਾਈਲ ਫੜਾਓ ਜੀ, ਸੀਜ਼ ਉਹ ਮੋਬਾਈਲ ਦਿਓ।
ਉਹ ਮੋਬਾਈਲ ਮੈਂ ਨਹੀਂ ਦੇਣਾ, ਮੇਰਾ ਮੇਰਾ ਮੋਬਾਈਲ ਨਹੀਂ, ਮੈਂ ਨਹੀਂ ਦੇਣਾ ਇਹ ਮੋਬਾਈਲ।
ਮੋਬਾਈਲ ਸੀਜ਼ ਹੋਣਾ ਜੀ। ਦਿਓ ਪਹਿਲੇ। ਕਿਉਂ ਨਹੀਂ ਦੇਣਾ ਤੁਸੀਂ?
ਆ ਲੈਣ ਦੇ ਬੰਦੇ ਮੇਰੇ, ਆ ਲੈਣ ਦੇ।
ਚਲੋ ਆ ਲਓ, ਚਲੋ।
ਪੁਲਿਸ ਨੇ ਇਹਨਾਂ ਵਿਅਕਤੀਆਂ ਕੋਲੋਂ ਇੱਕ ਕਾਪੀ, ਹਿਸਾਬ ਕਿਤਾਬ ਵਾਲਾ ਰਜਿਸਟਰ, ਤਾਸ਼ ਅਤੇ ਨਕਦੀ ਰੁਪਏ ਵੀ ਬਰਾਮਦ ਕੀਤੇ ਨੇ। SHO ਮੁਤਾਬਿਕ ਉਹਨਾਂ ਨੇ ਦੋ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਆਰੰਭ ਦਿੱਤੀ ਹੈ, ਜਦਕਿ ਆਪਣੇ ਰਸੂਖ ਕਾਰਨ ਸ਼ਿਵ ਸੈਨਾ ਦਾ ਆਗੂ ਮਹਿਜ ਜਾਂਚ ਦੇ ਘੇਰੇ ਵਿੱਚ ਹੈ।
ਅੱਜ ਅਸੀਂ ਆਪਣੇ ਇਲਾਕੇ ਦੀ ਗਸ਼ਤ ਕਰ ਰਹੇ ਸਾਂ। ਸਾਨੂੰ ਇਨਫੋਰਮੇਸ਼ਨ, ਮੁਖਬਰ ਖਾਸ ਵੱਲੋਂ ਇਨਫੋਰਮੇਸ਼ਨ ਆਈ ਕਿ ਇੱਥੇ ਕੁਝ ਇਲਾਕਿਆਂ 'ਚ ਜੂਆ ਚੱਲ ਰਿਹਾ। ਅਸੀਂ ਉਹ ਇਲਾਕਾ ਸਰਚ ਕੀਤਾ, ਉੱਥੇ ਸਾਨੂੰ ਤਾਸ਼, ਰਜਿਸਟਰ ਤੇ ਕਾਪੀਆਂ, ਪੈਸੇ, ਸਾਰਾ ਕੁਝ ਰਿਕਵਰ ਹੋਇਆ। ਦੋਸ਼ੀਆਂ ਦੇ ਅਸੀਂ ਦੋ ਦੋਸ਼ੀਆਂ ਦੀ ਭਾਲ ਕਰ ਲਈ ਹੈ। ਉਹਨਾਂ ਦੇ ਬਣਦੀ ਕਾਰਵਾਈ ਅਸੀਂ ਜ਼ਰੂਰ ਕਰਾਂਗੇ, ਜਲਦੀ ਤੋਂ ਜਲਦੀ ਕਰਾਂਗੇ। ਹਾਂਜੀ ਹਾਂਜੀ ਕੁਝ ਕੁਝ ਬੰਦੇ ਨੇ ਮਿਸਬਿਹੇਵ ਕੀਤਾ ਹੈ, ਉਹ ਮੋਹਤਬਰ ਬੰਦੇ ਸੀ, ਉਹਨਾਂ ਨੂੰ ਨੋਟਿਸ ਭੇਜਾਂਗੇ, ਉਹਨਾਂ ਨੂੰ ਲਿਆਉਣ ਦੇ ਜ਼ਿੰਮੇਵਾਰ ਉਹ ਅਸੀਂ ਲੈ ਆਵਾਂਗੇ।
ਤੇ ਉਸ ਬੰਦੇ ਨੂੰ ਲਿਆਂਦਾ ਵੀ ਨਹੀਂ ਗਿਆ ਸਰ ਉਹਦੇ ਵਿੱਚ।
ਜਲਦੀ ਸਾਡੇ ਨੋਟਿਸ 'ਚ ਨੇ, ਉਹਨਾਂ ਨੂੰ ਜਲਦੀ ਫੜਿਆ, ਉਹਨਾਂ ਨੂੰ ਲਿਆਂਦਾ ਜਾਏਗਾ।